ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਦੀ ਦੱਸੀ ਹੋਈ ਉਹ ਜੁਗਤੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਦੇ ਨਾਲ ਇੱਕ ਮਨੁੱਖ ਦਾ ਲੱਖਾਂ ਕਰੋੜਾਂ ਦਾ ਕਰਜ਼ਾ ਲਹਿ ਗਿਆ, ਉਹਦੀ ਜ਼ਿੰਦਗੀ ਦੀਆਂ ਜੋ ਵੀ ਮੁਸ਼ਕਲਾਂ ਪਰੇਸ਼ਾਨੀਆਂ ਸਨ ਨਾ, ਉਹ ਦੂਰ ਹੋ ਗਈਆਂ। ਤਾਂ ਉਹ ਜੁਗਤੀ, ਉਹ ਨੁਕਤਾ ਆਪਾਂ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਈ ਵਾਰ ਕੀ ਹੁੰਦਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਐਸਾ ਟਾਈਮ ਆਉਂਦਾ ਜਿੱਥੇ ਮਨੁੱਖ ਇਕੱਲਾ ਰਹਿ ਜਾਂਦਾ ਹੈ। ਕਹਿਣ ਨੂੰ ਤਾਂ ਨਾਲ ਬਹੁਤ ਜਾਣੇ ਹੁੰਦੇ ਨੇ, ਪਰ ਸਾਥ ਦੇਣ ਵਾਲਾ ਕੋਈ ਨਹੀਂ ਹੁੰਦਾ, ਕਿਉਂਕਿ ਦੁਨੀਆ ਦਾ ਦਸਤੂਰ ਆ ਕਿ ਸੌਖੇ ਵੇਲੇ ਦੇ ਵਿੱਚ ਸਭ ਸਾਥੀ ਹੁੰਦੇ ਨੇ, ਪਰ ਔਖੇ ਟਾਈਮ ਦੇ ਵਿੱਚ ਸਾਰੇ ਸਾਥ ਛੱਡ ਦਿੰਦੇ ਨੇ। ਕਈ ਵਾਰ ਜਿਨ੍ਹਾਂ ਦੇ ਉੱਤੇ ਬਹੁਤ ਜ਼ਿਆਦਾ ਮਾਣ ਹੁੰਦਾ ਹੈ ਨਾ, ਉਹ ਵੀ ਮੂੰਹ ਫੇਰ ਲੈਂਦੇ ਨੇ। ਤਾਂ ਇੱਥੇ ਮਹਾਂਪੁਰਖ ਜੀ ਕਹਿੰਦੇ ਜੇ ਕਿਤੇ ਜ਼ਿੰਦਗੀ ਦੇ ਵਿੱਚ ਅਜਿਹਾ ਸਮਾਂ ਬਣ ਜਾਵੇ, ਐਸੀ ਕੋਈ ਦੁੱਖ ਦੀ ਘੜੀ ਆ ਜਾਵੇ ਜਿੱਥੇ ਸਾਰੇ ਮੂੰਹ ਫੇਰ ਲੈਣ, ਤੁਸੀਂ ਦੁਨੀਆ ਦੇ ਵਿੱਚ ਬਿਲਕੁਲ ਇਕੱਲੇ ਰਹਿ ਜਾਓ, ਤਾਂ ਉੱਥੇ ਦੁਖੀ ਜਾਂ ਨਿਰਾਸ਼ ਹੋਣ ਦੀ ਲੋੜ ਨਹੀਂ ਆ, ਉੱਥੇ ਤਾਂ ਸਗੋਂ ਖੁਸ਼ ਹੋਣ ਦੀ ਲੋੜ ਆ। ਕਿਉਂਕਿ ਇੱਕ ਤਾਂ ਔਖੇ ਵੇਲੇ ਦੇ ਵਿੱਚ ਸਾਨੂੰ ਆਪਣੇ ਅਤੇ ਪਰਾਇਆਂ ਦਾ ਪਤਾ ਲੱਗ ਜਾਂਦਾ ਹੈ, ਦੂਸਰਾ ਔਖੇ ਵੇਲੇ ਦੇ ਵਿੱਚ ਹੀ ਇਸ ਆਤਮਾ ਦਾ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੈ। ਕਿਉਂਕਿ ਮਨੁੱਖੀ ਸੁਭਾਅ ਹੈ ਨਾ, ਆਪਾਂ ਸੁੱਖ ਵੇਲੇ ਉਸ ਮਾਲਕ ਨੂੰ ਯਾਦ ਨਹੀਂ ਕਰਦੇ, ਪਰ ਜਦੋਂ ਹੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆਉਂਦਾ ਹੈ, ਕੋਈ ਔਖੀ ਘੜੀ ਆਉਂਦੀ ਆ, ਉਦੋਂ ਸਾਨੂੰ ਪਰਮਾਤਮਾ ਯਾਦ ਆਉਂਦਾ ਹੈ। ਉਦੋਂ ਅਸੀਂ ਰੱਬ ਦੀਆਂ ਮਿੰਨਤਾਂ ਕੱਢਦੇ ਹਾਂ ਜਾਂ ਰੱਬ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ ਕਿ ਰੱਬਾ ਸਾਡੀ ਜ਼ਿੰਦਗੀ ਦੇ ਵਿੱਚ ਇਹ ਦੁੱਖ ਕਿਉਂ ਆਇਆ, ਇਹ ਦੁੱਖ ਦੂਰ ਕਰ ਦੇ। ਔਖੀ ਘੜੀ ਦੇ ਵਿੱਚ ਹੀ ਰੱਬ ਯਾਦ ਆਉਂਦਾ ਹੈ। ਤਾਂ ਇਸ ਕਰਕੇ ਮਹਾਂਪੁਰਖ ਜੀ ਕਹਿੰਦੇ ਇਸ ਔਖੀ ਘੜੀ ਦੇ ਵਿੱਚ ਦੁਖੀ ਜਾਂ ਨਿਰਾਸ਼ ਨਹੀਂ ਹੋਣਾ, ਸਗੋਂ ਖੁਸ਼ ਹੋਣਾ ਹੈ। ਦੋ ਫਾਇਦੇ ਹੋਣਗੇ, ਇੱਕ ਤਾਂ ਆਪਣੇ ਪਰਾਇਆਂ ਦਾ ਪਤਾ ਲੱਗ ਜਾਣਾ ਹੈ ਵੀ ਕਿਹੜੇ ਸਾਡੇ ਆਪਣੇ ਨੇ, ਜਿਹੜੇ ਆਪਣੇ ਹੋਏ ਉਹ ਤਾਂ ਔਖੇ ਸਮੇਂ ਦੇ ਵਿੱਚ ਵੀ ਨਾਲ ਖੜਨਗੇ, ਪਰ ਜਿਹੜੇ ਉੱਪਰੋਂ ਉੱਪਰੀ ਆਪਣੇ ਸੀ ਉਹ ਫਿਰ ਔਖੀ ਘੜੀ ਦੇ ਵਿੱਚ ਸਭ ਤੋਂ ਪਹਿਲਾਂ ਪਿੱਠ ਵਿਖਾ ਕੇ ਭੱਜਦੇ ਨੇ। ਅਤੇ ਦੂਜੀ ਗੱਲ, ਔਖੇ ਵੇਲੇ ਦੇ ਵਿੱਚ ਅਸੀਂ ਰੱਬ ਦੇ ਨੇੜੇ ਹੋ ਜਾਵਾਂਗੇ ਅਤੇ ਸਾਡੇ ਵੱਲੋਂ ਸਿਰਫ ਇੱਕ ਕਦਮ ਚੁੱਕਣ ਦੀ ਲੋੜ ਹੁੰਦੀ ਆ, ਬਾਕੀ ਲੱਖਾਂ ਕਰੋੜਾਂ ਕਦਮ ਚੱਲ ਕੇ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਬਾਂਹ ਫੜ ਲੈਂਦੇ ਨੇ। ਤਾਂ ਇੱਥੇ ਮਹਾਂਪੁਰਖ ਜੀ ਕਹਿੰਦੇ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਆ ਜਾਵੇ, ਦੁੱਖ ਭਾਵੇਂ ਸਾਨੂੰ ਆਪਣੇ ਤਨ ਕਰਕੇ ਆ, ਮਨ ਕਰਕੇ ਆ ਅਤੇ ਭਾਵੇਂ ਕੋਈ ਧਨ ਦੇ ਸੰਬੰਧੀ ਹੀ ਹੋਵੇ, ਭਾਵ ਕਿ ਭਾਵੇਂ ਸਾਨੂੰ ਸਰੀਰ ਨੂੰ ਕੋਈ ਦੁੱਖ ਰੋਗ ਲੱਗ ਗਿਆ ਹੈ, ਭਾਵੇਂ ਸਾਨੂੰ ਕੋਈ ਪਰਿਵਾਰਕ ਚਿੰਤਾ ਪਰੇਸ਼ਾਨੀ ਹੈ ਜਾਂ ਧਨ ਦੀ ਸਮੱਸਿਆ ਹੈ, ਤਾਂ ਇਸ ਔਖੀ ਘੜੀ ਦੇ ਵਿੱਚ ਇਹ ਦੋ ਕੰਮ ਕਰਨੇ ਆ। ਇਹ ਦੋ ਕੰਮ ਕਰਨ ਦੇ ਨਾਲ ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਝੱਟ ਹੀ ਕਿਰਪਾ ਕਰਦੇ ਨੇ। ਇੱਦਾਂ ਹੀ ਕਹਿੰਦੇ ਇੱਕ ਮਨੁੱਖ, ਉਹਦੀ ਜ਼ਿੰਦਗੀ ਦੇ ਵਿੱਚ ਅਚਾਨਕ ਹੀ ਦੁੱਖਾਂ ਦਾ ਪਹਾੜ ਟੁੱਟ ਪਿਆ। ਬੜੇ ਸੋਹਣੇ ਚੱਲਦੇ ਚੱਲਦੇ ਕੰਮ ਇੱਕਦਮ ਰੁਕ ਗਏ। ਕਹਿੰਦੇ ਉਹ ਮਨੁੱਖ ਲੱਖਾਂ ਦਾ ਕਰਜ਼ਾਈ ਹੋ ਗਿਆ। ਘਰ ਦੇ ਵਿੱਚ ਬਣੀਆਂ ਹੋਈਆਂ ਚੀਜ਼ਾਂ ਵਿਕਣੀਆਂ ਸ਼ੁਰੂ ਹੋ ਗਈਆਂ। ਤੇ ਕਹਿੰਦੇ ਅਜਿਹੇ ਦੁੱਖ ਦੀ ਘੜੀ ਦੇ ਵਿੱਚ ਉਹਦੇ ਜੋ ਵੀ ਰਿਸ਼ਤੇਦਾਰ, ਦੋਸਤ, ਮਿੱਤਰ ਸੀ, ਜਿਨ੍ਹਾਂ ਦੇ ਉੱਤੇ ਉਹਨੂੰ ਬੜਾ ਮਾਣ ਸੀ, ਉਹ ਵੀ ਸਾਥ ਛੱਡ ਗਏ। ਕਹਿੰਦੇ ਉਹ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਦੁਖੀ, ਇੰਨਾ ਨਿਰਾਸ਼ ਹੋਇਆ ਕਿ ਉਹਨੂੰ ਸਮਝ ਨਾ ਲੱਗੇ ਕਿ ਮੈਂ ਕੀ ਕਰਾਂ। ਕਹਿੰਦੇ ਰੱਬ ਨੂੰ ਮੰਨਣ ਵਾਲਾ ਸੀ, ਰੱਬ ਦੇ ਉੱਤੇ ਯਕੀਨ ਸੀ, ਇਸ ਕਰਕੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਪਹੁੰਚ ਗਿਆ। ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ, ਮੈਨੂੰ ਕੋਈ ਐਸਾ ਹੱਲ ਦੱਸੋ ਜਿਹਦੇ ਨਾਲ ਮੇਰੀ ਜ਼ਿੰਦਗੀ ਦੇ ਇਹ ਦੁੱਖ ਦੂਰ ਹੋ ਜਾਣ, ਮੇਰੇ ਉੱਤੇ ਆਇਆ ਇਹ ਔਖਾ ਟਾਈਮ ਛੇਤੀ ਲੰਘ ਜਾਵੇ, ਕਿਉਂਕਿ ਮੈਨੂੰ ਚਾਰੇ ਪਾਸਿਆਂ ਤੋਂ ਦੁੱਖ, ਰੋਗ, ਮੁਸੀਬਤਾਂ ਨੇ ਘੇਰ ਲਿਆ ਹੈ। ਸਾਰਾ ਦੱਸਿਆ ਕਿ ਮੇਰੇ ਸਿਰ ਤੇ ਕਰਜ਼ਾ ਵੀ ਚੜ੍ਹ ਗਿਆ ਹੈ ਅਤੇ ਸਰੀਰ ਨੂੰ ਵੀ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਗਏ ਨੇ। ਤੇ ਕਹਿੰਦੇ ਅੱਗੋਂ ਮਹਾਂਪੁਰਖ ਜੀ ਕਹਿਣ ਲੱਗੇ ਵੀ ਭਾਈ, ਇਹ ਸਾਡੇ ਕਰਮਾਂ ਦਾ ਹਿਸਾਬ ਕਿਤਾਬ ਆ, ਇਹ ਜੋ ਵੀ ਕਰਮ ਆਪਾਂ ਲਿਖਾਏ ਆ ਨਾ, ਇਹ ਭੋਗਣੇ ਪੈਂਦੇ ਆ। ਤਾਂ ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ, ਇਹਨਾਂ ਇਹ ਮਾੜੇ ਕਰਮਾਂ ਤੋਂ ਖਹਿੜਾ ਛਡਾਉਣ ਦਾ ਕੋਈ ਰਾਹ ਨਹੀਂ ਆ? ਤਾਂ ਬਾਬਾ ਜੀ ਨੇ ਕਿਹਾ ਵੀ ਭਾਈ, ਤੂੰ ਅੰਮ੍ਰਿਤ ਵੇਲੇ ਉੱਠਿਆ ਕਰ, ਰੱਬ ਦਾ ਨਾਮ ਲਿਆ ਕਰ, ਸੇਵਾ ਕਰਿਆ ਕਰ ਅਤੇ ਪਰ ਉਪਕਾਰ ਦੇ ਕੰਮ ਕਰ, ਤੇਰੇ ਪੁੰਨ ਬਣਨਗੇ, ਤੇਰੇ ਚੰਗੇ ਕਰਮ ਬਣਨਗੇ ਤੇ ਮਾੜੇ ਕਰਮਾਂ ਦੀ ਗਿਣਤੀ ਆਪੇ ਹੀ ਘਟ ਜਾਵੇਗੀ, ਤੇਰਾ ਮਾੜਾ ਸਮਾਂ, ਤੇਰਾ ਇਹ ਮਾੜਾ ਟਾਈਮ ਲੰਘ ਜਾਵੇਗਾ। ਕਹਿੰਦੇ ਉਹ ਮਨੁੱਖ ਭੋਲੇ ਭਾਅ ਹੀ ਬਾਬਾ ਜੀ ਨੂੰ ਕਹਿਣ ਲੱਗਾ ਕਿ ਬਾਬਾ ਜੀ, ਇਹ ਤਾਂ ਤੁਸੀਂ ਬਹੁਤ ਲੰਬਾ ਕੰਮ ਕਰਨ ਨੂੰ ਕਹਿ ਦਿੱਤਾ, ਪਤਾ ਨਹੀਂ ਕਿੰਨਾ ਚਿਰ ਅੰਮ੍ਰਿਤ ਵੇਲੇ ਉੱਠਾਂਗਾ, ਨਾਮ ਜਪਾਂਗਾ, ਸੇਵਾ ਕਰਾਂਗਾ, ਦਾਨ ਪੁੰਨ ਕਰਾਂਗਾ, ਪਤਾ ਨਹੀਂ ਕਦੋਂ ਮੇਰੇ ਚੰਗੇ ਕਰਮ ਬਣਨਗੇ ਅਤੇ ਕਦੋਂ ਮਾੜੇ ਕੱਟੇ ਜਾਣਗੇ। ਮੈਨੂੰ ਤਾਂ ਤੁਸੀਂ ਕੋਈ ਸੌਖਾ ਜਿਹਾ ਰਾਹ ਦੱਸ ਦਿਓ ਜਿਹਦੇ ਨਾਲ ਮੇਰਾ ਇਹਨਾਂ ਦੁੱਖਾਂ ਤੋਂ ਛੇਤੀ ਛੁਟਕਾਰਾ ਹੋ ਜਾਵੇ। ਕਹਿੰਦੇ ਜਦੋਂ ਭੋਲੇ ਭਾਅ ਸਵਾਲ ਕੀਤਾ ਤਾਂ ਕਹਿੰਦੇ ਮਹਾਂਪੁਰਖ ਜੀ ਮੁਸਕਰਾ ਕੇ ਕਹਿਣ ਲੱਗੇ ਵੀ ਭਾਈ, ਸੌਖਾ ਰਾਹ ਵੀ ਹੈ, ਪਰ ਤੂੰ ਉਸ ਰਾਹ ਦੇ ਉੱਤੇ ਚੱਲ ਪਵੇਂਗਾ? ਤਾਂ ਉਹ ਮਨੁੱਖ ਕਹਿਣ ਲੱਗਾ ਕਿ ਹਾਂਜੀ ਬਾਬਾ ਜੀ, ਤੁਸੀਂ ਮੈਨੂੰ ਇੱਕ ਵਾਰ ਦੱਸੋ ਤਾਂ ਸਹੀ, ਮੈਂ ਆਪਣੀ ਜ਼ਿੰਦਗੀ ਦੇ ਇਹਨਾਂ ਦੁੱਖਾਂ ਤੋਂ ਖਹਿੜਾ ਛਡਾਉਣ ਦੇ ਲਈ ਸਭ ਕੁਝ ਕਰਨ ਨੂੰ ਤਿਆਰ ਹਾਂ। ਤਾਂ ਕਹਿੰਦੇ ਬਾਬਾ ਜੀ ਨੇ ਕਿਹਾ, ਫਿਰ ਦੋ ਕੰਮ ਕਰਨੇ ਸ਼ੁਰੂ ਕਰ। ਸਵੇਰ ਤੋਂ ਅੰਮ੍ਰਿਤ ਵੇਲੇ ਦੇ ਵਿੱਚ ਦੋ ਵਜੇ ਉੱਠਣਾ ਸ਼ੁਰੂ ਕਰ ਦੇ। ਦੋ ਵਜੇ ਉੱਠ ਕੇ ਇਸ਼ਨਾਨ ਕਰਕੇ ਉਹ ਵਾਹਿਗੁਰੂ ਜੀ ਨੂੰ ਯਾਦ ਕਰ, ਗੁਰੂ ਨਾਨਕ ਪਾਤਸ਼ਾਹ ਨੂੰ ਯਾਦ ਕਰ, ਜੋ ਵੀ ਤੇਰਾ ਨਿਤਨੇਮ ਹੈ ਨਾ ਉਹ ਕਰ। ਢਾਈ ਘੰਟੇ ਦਾ ਨਿਤਨੇਮ ਕਰਨ ਤੋਂ ਬਾਅਦ ਤੂੰ ਹੱਥ ਵਿੱਚ ਦੋ ਟੱਲੀਆਂ ਫੜ ਲਈ ਅਤੇ ਪਿੰਡ ਦੇ ਵਿੱਚ ਹੋਕਾ ਦੇਣਾ ਸ਼ੁਰੂ ਕਰ ਦੇਵੀਂ ਕਿ ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ। ਕਹਿੰਦੇ ਉਹ ਟੱਲੀਆਂ ਖੜਕਾ ਕੇ ਉੱਚੀ ਉੱਚੀ ਇਹ ਸ਼ਬਦ ਬੋਲਦਾ ਜਾਵੀਂ, ਇਹ ਹੋਕਾ ਦਿੰਦਾ ਜਾਵੀਂ। ਜੇ ਕਿਤੇ ਤੇਰੇ ਇਸ ਹੋਕੇ ਕਰਕੇ, ਤੇਰੀ ਆਵਾਜ਼ ਕਰਕੇ ਅੰਮ੍ਰਿਤ ਵੇਲੇ ਦੇ ਵਿੱਚ ਕੋਈ ਇੱਕ ਦੋ ਜੀ ਵੀ ਉੱਠ ਪਏ, ਉੱਠ ਕੇ ਗੁਰੂ ਨਾਨਕ ਪਾਤਸ਼ਾਹ ਦੀ ਯਾਦ ਵਿੱਚ ਬੈਠ ਗਏ, ਤਾਂ ਤੇਰਾ ਭਲਾ ਹੋ ਜਾਵੇਗਾ, ਤੇਰੇ ਮਾੜੇ ਕਰਮ ਕੱਟੇ ਜਾਣਗੇ। ਮਹਾਂਪੁਰਖਾਂ ਨੇ ਕਿਹਾ, ਪਰ ਯਾਦ ਰੱਖੀ, ਜਦੋਂ ਤੂੰ ਅੰਮ੍ਰਿਤ ਵੇਲੇ ਦੇ ਵਿੱਚ ਇਹ ਹੋਕਾ ਦਵੇਂਗਾ ਨਾ, ਹੋ ਸਕਦਾ ਕਈ ਲੋਕ ਤੈਨੂੰ ਮਾੜਾ ਚੰਗਾ ਵੀ ਬੋਲਣ, ਪਰ ਤੂੰ ਅੱਗੋਂ ਉਹਨਾਂ ਦਾ ਗੁੱਸਾ ਨਹੀਂ ਕਰਨਾ, ਕਿਸੇ ਦੇ ਨਾਲ ਲੜਾਈ ਝਗੜਾ ਨਹੀਂ ਕਰਨਾ, ਤੂੰ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਕਰੀਂ, ਦੇਖਣਾ ਗੁਰੂ ਨਾਨਕ ਪਾਤਸ਼ਾਹ ਰੰਗ ਭਾਗ ਲਾ ਦੇਣਗੇ। ਤੇ ਕਹਿੰਦੇ ਉਸ ਮਨੁੱਖ ਨੇ ਬਾਬਾ ਜੀ ਦੀ ਗੱਲ ਮੰਨ ਕੇ, ਕਹਿੰਦੇ ਉਹਨੇ ਦੋ ਵਜੇ ਤੋਂ ਪਹਿਲਾਂ ਉੱਠਣਾ, ਇਸ਼ਨਾਨ ਕਰਕੇ ਦੋ ਵਜੇ ਨਿਤਨੇਮ ਕਰਨ ਬੈਠ ਜਾਣਾ, ਚਾਰ ਪੰਜ ਵਜੇ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਨਾ, ਨਿਤਨੇਮ ਕਰਨਾ, ਮੂਲ ਮੰਤਰ ਜੀ ਦਾ ਜਾਪ ਕਰਨਾ ਅਤੇ ਫਿਰ ਉਸ ਤੋਂ ਬਾਅਦ ਗਲੀ ਗਲੀ ਦੇ ਵਿੱਚ ਹੋਕਾ ਦੇਣਾ ਕਿ ਉੱਠ ਜਾਗ ਸਵੇਰੇ ਜੀ ਮਨਾ ਤੇਰਾ ਨਾਮ ਜਪਣ ਦਾ ਵੇਲਾ। ਕਹਿੰਦੇ ਉਸੇ ਦਿਨ ਤੋਂ ਸੱਚਮੁੱਚ ਉਹਦਾ ਭਲਾ ਹੋਣਾ ਸ਼ੁਰੂ ਹੋ ਗਿਆ। ਦੇਖਦਿਆਂ ਹੀ ਦੇਖਦਿਆਂ ਉਹਦੇ ਦਿਨ ਬਦਲ ਗਏ। ਕਹਿੰਦੇ ਥੋੜ੍ਹੀ ਜਿਹੀ ਜ਼ਮੀਨ ਉਹਦੀ ਬਚੀ ਸੀ ਜੋ ਬੜੇ ਹੀ ਵਧੀਆ ਰੇਟ ਦੇ ਉੱਤੇ ਵਿਕ ਗਈ, ਜਿਹਦੇ ਨਾਲ ਉਹਦਾ ਸਾਰਾ ਕਰਜ਼ਾ ਲਹਿ ਗਿਆ ਅਤੇ ਉਹ ਫਿਰ ਤੋਂ ਆਪਣਾ ਕੰਮ ਧੰਦਾ ਕਰਨਾ ਸ਼ੁਰੂ ਕਰ ਸਕਿਆ। ਦਿਨੋਂ ਦਿਨ ਉਹਦੇ ਕੰਮ ਦੇ ਵਿੱਚ ਤਰੱਕੀ ਵਧਣ ਲੱਗੀ, ਕਮਾਈ ਵਿੱਚ ਬਰਕਤ ਪੈਣ ਲੱਗੀ। ਕਹਿੰਦੇ ਫਿਰ ਤੋਂ ਉਹਦੇ ਦਿਨ ਮੋੜ ਆਏ, ਬਲਕਿ ਪਹਿਲਾਂ ਨਾਲੋਂ ਵੀ ਜ਼ਿਆਦਾ ਮਾਲਕ ਨੇ ਉਹਨੂੰ ਤਰੱਕੀ ਬਖਸ਼ੀ। ਕਹਿੰਦੇ ਇਸ ਵੇਲੇ ਉਸ ਮਨੁੱਖ ਦੀ ਜੋ ਵੀ ਅਗਲੀ ਪੀੜ੍ਹੀ ਚੱਲ ਰਹੀ ਉਹ ਕੈਨੇਡਾ ਦੇ ਵਿੱਚ ਆ। ਸੋ ਜੋ ਵੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਸਾਂਝੀ ਕੀਤੀ, ਇਹ ਕਹਿੰਦੇ ਜਗਰਾਉਂ ਦੇ ਲਾਗੇ ਪਿੰਡ ਆ ਕਲੇਰਾ, ਕਲੇਰਾ ਪਿੰਡ ਦੇ ਬੰਦੇ ਦੀ ਗੱਲ ਆ। ਤੇ ਮਹਾਂਪੁਰਖ ਜੀ ਕੌਣ ਨੇ? ਧੰਨ ਧੰਨ ਬਾਬਾ ਨੰਦ ਸਿੰਘ ਜੀ। ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਉਸ ਮਨੁੱਖ ਨੂੰ ਇਹ ਜੁਗਤੀ ਦੱਸੀ ਜਿਹਦੇ ਨਾਲ ਉਹਦੀ ਜ਼ਿੰਦਗੀ ਬਦਲ ਗਈ। ਸੋ ਇਸ ਗੱਲ ਨੂੰ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੀਏ। ਇੱਥੇ ਮਹਾਂਪੁਰਖ ਜੀ ਸਮਝਾਉਂਦੇ ਨੇ ਕਿ ਭਾਈ ਆਪ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ ਅਤੇ ਹੋਰਾਂ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦੀ ਪ੍ਰੇਰਨਾ ਦੇਣੀ, ਇਹ ਬਹੁਤ ਪੁੰਨ ਦਾ ਕੰਮ ਆ। ਗੁਰੂ ਨਾਨਕ ਪਾਤਸ਼ਾਹ ਦੀ ਬੇਅੰਤ ਖੁਸ਼ੀ ਉਸ ਮਨੁੱਖ ਦੀ ਝੋਲੀ ਵਿੱਚ ਪੈਂਦੀ ਆ ਜੋ ਇਹ ਦੋਵੇਂ ਕੰਮ ਕਰ ਲਵੇ, ਆਪ ਵੀ ਨਾਮ ਜਪੇ ਅਤੇ ਹੋਰਾਂ ਨੂੰ ਵੀ ਅੰਮ੍ਰਿਤ ਵੇਲੇ ਦੇ ਨਾਲ ਨਾਮ ਦੇ ਨਾਲ ਜੋੜੇ। ਤਾਂ ਜਿਸ ਸਮੇਂ ਬਾਬਾ ਜੀ ਨੇ ਉਸ ਮਨੁੱਖ ਨੂੰ ਜੁਗਤ ਦੱਸੀ, ਉਸ ਵੇਲੇ ਤਾਂ ਉਸ ਮਨੁੱਖ ਨੂੰ ਟੱਲੀਆਂ ਫੜ ਕੇ ਪਿੰਡ ਦੀ ਗਲੀ ਗਲੀ ਦੇ ਵਿੱਚ ਘੁੰਮਣਾ ਪੈਂਦਾ ਸੀ। ਅੱਜ ਤਾਂ ਆਪਾਂ ਇਸ ਜੁਗਤੀ ਤੋਂ ਬੜਾ ਸੌਖਾ ਲਾਹਾ ਲੈ ਸਕਦੇ ਹਾਂ ਘਰ ਬੈਠਿਆਂ ਹੀ। ਉਹ ਕਿਸ ਤਰ੍ਹਾਂ? ਹੁਣ ਟੱਲੀਆਂ ਖੜਕਾਉਣ ਦੀ ਲੋੜ ਨਹੀਂ, ਫੋਨ ਦੀ ਰਿੰਗ ਖੜਕਾਉਣ। ਤਾਂ ਆਪਾਂ ਵੀ ਇਸ ਜੁਗਤੀ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਈਏ। ਪਹਿਲਾਂ ਆਪ ਉੱਠਣਾ ਸ਼ੁਰੂ ਕਰੀਏ, ਆਪ ਨਾਮ ਜਪਣਾ ਸ਼ੁਰੂ ਕਰੀਏ, ਕਿਉਂਕਿ ਪਹਿਲਾਂ ਆਪ ਜਪਾਂਗੇ ਨਾ, ਫਿਰ ਹੀ ਸਾਡੇ ਕਹੇ ਹੋਏ ਦਾ ਦੂਜੇ ਦੇ ਉੱਤੇ ਅਸਰ ਹੋਵੇਗਾ।
ਜਿੰਨੀ ਦੇਰ ਤੱਕ ਆਪਾਂ ਖੁਦ ਕਮਾਈ ਨਾ ਕੀਤੀ, ਫਿਰ ਜਿੰਨੀ ਮਰਜ਼ੀ ਪ੍ਰੇਰਨਾ ਦੇਈ ਜਾਈਏ, ਦੂਜੇ ਤੇ ਅਸਰ ਨਹੀਂ ਹੋਣਾ। ਪਹਿਲਾਂ ਖੁਦ ਨੂੰ ਇਹ ਕਮਾਈ ਕਰਨੀ ਪੈਣੀ ਹੈ, ਅੰਮ੍ਰਿਤ ਵੇਲੇ ਦੇ ਨਾਲ ਭਜਨ ਬੰਦਗੀ ਨਾਲ ਜੁੜਨਾ ਪੈਣਾ ਹੈ, ਫਿਰ ਅੱਗੇ ਪ੍ਰੇਰਨਾ ਦਈਏ, ਫਿਰ ਦੇਖਣਾ ਕਿੰਨੀ ਛੇਤੀ ਅਸਰ ਹੋਵੇਗਾ। ਕਿਤੇ ਕੋਈ ਇੱਕ ਦੋ ਜੀਅ ਵੀ ਸਾਡੇ ਕਹੇ ਤੇ ਉੱਠਣਾ ਸ਼ੁਰੂ ਕਰ ਦੇਣ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਦਾ ਤਾਂ ਭਲਾ ਹੋਣਾ ਹੀ ਹੋਣਾ ਹੈ। ਜਿਹੜਾ ਬੰਦਾ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਨਾਮ ਜਪਦਾ ਹੈ ਨਾ, ਉਹਦਾ ਤਾਂ ਭਲਾ ਹੋਵੇਗਾ ਹੀ ਹੋਵੇਗਾ, ਉਹਦੇ ਪਰਿਵਾਰ ਦਾ ਵੀ ਭਲਾ ਹੋਵੇਗਾ ਅਤੇ ਜਿਸ ਜੀਅ ਦੀ ਪ੍ਰੇਰਨਾ ਸਦਕਾ ਉਹ ਉੱਠ ਬੈਠਾ, ਨਾਲ ਨਾਲ ਉਹਨੇ ਉਹਦਾ ਵੀ ਭਲਾ ਕਰ ਦੇਣਾ ਹੈ। ਸੋ ਆਪਾਂ ਵੀ ਇਹ ਕਮਾਈ ਕਰਨੀ ਸ਼ੁਰੂ ਕਰੀਏ, ਹੋ ਸਕਦਾ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਤਰਸ ਕਰ ਲੈਣ। ਤਾਂ ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਅਤੇ ਜੋ ਵੀ ਇਹ ਬਚਨ, ਜੋ ਵੀ ਘਟਨਾ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ, ਇਹ ਆਪਾਂ ਮਹਾਂਪੁਰਖਾਂ ਪਾਸੋਂ ਸੁਣੀ ਆ, ਕੋਈ ਆਪਣੇ।